ਸਰਕਾਰ ਦੇ ਇਸ਼ਾਰੇ ਤੇ ਵਿਜੀਲੈਂਸ ਬਿਊਰੋ ਨਹੀਂ, ਕੋਈ ਟਾਵਾਂ ਹੀ ਦਿਨ ਲੰਘਦਾ, ਵਿਰਲਾ ਹੀ ਦਿਨ ਲੰਘਦਾ ਕਿ ਪੰਜਾਬ ਪੁਲਿਸ ਨੂੰ ਵੀ ਨਾ ਝਾੜ ਝੰਬ ਕਰਾਉਣੀ ਪਵੇ। ਅੱਜ ਫਿਰ ਇੱਕ ਬਹੁਤ ਵੱਡਾ ਹੁਕਮ ਤੇ ਆਦੇਸ਼ ਆਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ। ਪਟਿਆਲੇ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਦੌਰਾਨ ਜਿਵੇਂ ਬੀਬੀਆਂ ਨੂੰ ਉੱਥੇ ਘਸੀਟਿਆ ਗਿਆ ਜਾਂ ਲੋਕਾਂ ਦੇ ਕਾਗਜ਼ ਪਾੜੇ ਗਏ ਵਿਰੋਧੀਆਂ ਦੇ, ਉਸ ਨੂੰ ਲੈ ਕੇ ਹੁਣ ਪੁਲਿਸ ਵਾਲਿਆਂ ਦੇ ਉੱਤੇ ਵੀ, ਪੁਲਿਸ ਦੇ ਵੱਡੇ ਛੋਟੇ ਅਧਿਕਾਰੀਆਂ ਤੇ ਪਰਚਾ ਕਰਨ ਦਾ ਆਦੇਸ਼ ਦਿੱਤਾ ਗਿਆ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਲੋਕਤੰਤਰ ਦੀਆਂ ਧੱਜੀਆਂ ਉੱਡਦੀਆਂ ਰਹੀਆਂ।
ਔਰ ਸਭ ਤੋਂ ਵੱਡੀ ਗੱਲ ਹੈ ਕਿ aam aadmi party ਦੀ ਪਟਿਆਲਾ ਨਹੀਂ, ਬਾਕੀ ਸ਼ਹਿਰਾਂ ਦੇ ਵਿੱਚ ਵੀ ਗੁੰਡਾਗਰਦੀ ਦਿਖੀ ਆ। ਉਸ ਗੁੰਡਾਗਰਦੀ ਦੇ ਵਿੱਚ ਪੰਜਾਬ ਪੁਲਿਸ, ਪੰਜਾਬ ਸਰਕਾਰ ਬਰਾਬਰ ਦੀ ਜ਼ਿੰਮੇਵਾਰ ਆ। ਜਿਹੜੀ ਹਾਈ ਕੋਰਟ ਦੇ ਵਿੱਚ ਪਟਿਆਲਾ ਤੋਂ ਪਟੀਸ਼ਨ ਗਈ ਆ, ਉਹਦੇ ਸਾਰੀ ਦੁਨੀਆ ਨੇ ਗੁੰਡਾਗਰਦੀ ਦੇਖੀ ਆ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਪੁਲਿਸ ਦੇ ਵੱਡੇ ਵੱਡੇ ਅਫਸਰ ਉੱਥੇ ਮੌਜੂਦ ਸੀ ਤੇ ਇੱਕ ਲੇਡੀ ਜਿਹੜੀ ਆਪਣੇ ਨੋਮੀਨੇਸ਼ਨ ਕਰਨ ਆਈ ਸੀ, ਉਹਦੇ ਕੋਲ ਕਾਗਜ਼ ਖੋਹ ਕੇ ਤੇ ਪਾੜ ਦਿੱਤੇ ਗਏ ਨੇ। ਔਰ ਅੱਜ ਹਾਈ ਕੋਰਟ ਦੀ ਪ੍ਰੋਸੀਡਿੰਗ 'ਚ ਕਿਹਾ ਕਿ ਐਸਐਸਪੀ ਮੌਕੇ ਤੇ ਸੀ। ਹੁਣ ਡਾਕਟਰ ਨਾਨਕ ਸਿੰਘ ਨੇ ਇੱਕ ਆਈਪੀਐਸ ਆਫੀਸਰ ਆ, ਘੱਟੋ ਘੱਟ ਉਹਨਾਂ ਨੂੰ 12-13 ਸਾਲ ਦਾ ਤਜਰਬਾ ਹੋ ਗਿਆ ਬਤੌਰ ਐਸਐਸਪੀ, ਤੇ ਤੁਹਾਡੀ ਹਾਜ਼ਰੀ ਦੇ ਵਿੱਚ ਅਗਰ ਇਹ ਕੁਝ ਹੋ ਰਿਹਾ ਹੋਵੇ ਤੇ ਤੁਹਾਡੇ ਤੇ ਲੋਕੀ ਕੀ ਭਰੋਸਾ ਕਰਨ? ਯਾਰ, ਤੁਸੀਂ ਆਈਪੀਐਸ ਆਫੀਸਰ ਹੋ, ਠੀਕ ਹੈ, ਤੇ ਇੰਨਾ ਵੀ ਨਹੀਂ ਨਾ ਝੁਕਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਡਾਕਟਰ ਨਾਨਕ ਸਿੰਘ ਨੂੰ ਪਟਿਆਲਾ ਰਾਸ ਨਹੀਂ ਆਉਂਦਾ। ਜਦੋਂ ਉੱਥੇ ਕੁਝ ਸ਼ਰਾਰਤੀ ਲੋਕਾਂ ਨੇ, ਕੁਝ ਕੱਟੜ ਹਿੰਦੂ ਲੋਕਾਂ ਨੇ, ਕੁਝ ਕੱਟੜ ਸਿੱਖ ਲੋਕਾਂ ਨੇ, ਜਾਂ ਕੁਝ ਸ਼ਿਵ ਸੈਨਾ ਵਾਲੇ ਸੀ ਤੇ ਕੁਝ ਉਧਰੋਂ ਗਰਮ ਖਿਆਲੀ, ਜਦੋਂ ਪਟਿਆਲਾ ਤੋਂ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਵੀ ਇਹ ਡਾਕਟਰ ਨਾਨਕ ਸਿੰਘ ਉੱਥੇ ਐਸਐਸਪੀ, ਬਾਅਦ ਚ bhagwant mann ਹੋਣਾਂ ਨੇ ਇਹਨਾਂ ਨੂੰ ਬਦਲ ਦਿੱਤਾ ਸੀ। ਚਲੋ ਹੁਣ ਇਸ ਕਰਕੇ ਨਹੀਂ ਬਦਲਣਗੇ ਕਿਉਂਕਿ ਉਹਨਾਂ ਦੀ ਪਾਰਟੀ ਦੇ ਲੀਡਰਾਂ ਨੇ ਹੀ ਵਿਰੋਧੀਆਂ ਦੇ ਕਾਗਜ਼ ਪਾੜੇ ਹੈਗੇ ਨੇ। ਪਰ ਡਾਕਟਰ ਨਾਨਕ ਸਿੰਘ ਵਰਗੇ ਜਿਹੜੇ ਕਾਬਲ ਆਈਪੀਐਸ ਆਫੀਸਰ ਨੇ, ਜਿਹੜੇ ਪਿਛਲੇ ਕਈ ਸਾਲਾਂ ਤੋਂ ਐਸਐਸਪੀ ਲੱਗੇ ਨੇ, ਫਰੀਦਕੋਟ, ਮਾਨਸਾ, ਪਟਿਆਲੇ, ਪਤਾ ਨਹੀਂ ਹੋਰ ਸ਼ਹਿਰਾਂ 'ਚ ਵੀ ਲੱਗੇ ਹੋਣਗੇ, ਯਾਰ ਘੱਟੋ ਘੱਟ ਤੁਹਾਡੀ ਹਾਜ਼ਰੀ ਦੇ ਵਿੱਚ ਹੈ। ਜੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਗੁੰਡਾਗਰਦੀ ਚੱਲੂਗੀ ਤੇ ਲੋਕ ਕਿਵੇਂ ਤੁਹਾਡੇ ਤੇ ਭਰੋਸਾ ਕਰਨਗੇ? ਗੁੰਡਿਆਂ ਦੇ ਨਾਲ ਸਾਥ ਦੇਣਾ ਪੁਲਿਸ ਅਫਸਰ, ਪੁਲਿਸ ਵਾਲਿਆਂ ਦਾ ਕੋਈ ਕੰਮ ਨਹੀਂ ਹੈਗਾ। ਗੁੰਡਾਗਰਦੀ ਤੇ ਪੁਲਿਸ ਵਾਲਿਆਂ ਨੇ ਨੱਥ ਪਾਉਣੀ ਹੁੰਦੀ, ਕੰਟਰੋਲ ਕਰਨਾ ਹੁੰਦਾ, ਤੇ ਤੁਸੀਂ ਸਿਰਫ ਤੇ ਸਿਰਫ ਉੱਥੇ ਬੈਠੇ, ਹਾਈ ਕੋਰਟ ਨੇ ਕਿਹਾ ਕਿ ਤੁਸੀਂ ਮੂਕ ਦਰਸ਼ਕ ਬਣ ਕੇ। ਹੁਣ ਤੁਹਾਡੇ ਪਟਿਆਲਾ ਪੁਲਿਸ ਦੀ ਲਾਪਰਵਾਹੀ ਲਾ ਲਓ ਜਾਂ ਕੁਰਸੀ ਬਚਾਉਣ ਦੀ ਖਾਤਰ ਲਾ ਲਓ ਜਾਂ ਤੁਸੀਂ ਡਰ ਗਏ, ਕਿਉਂਕਿ ਉੱਥੇ ਉਸ ਸਮੇਂ aam aadmi party ਦੇ ਦੋ ਐਮਐਲਏ ਸੀ, ਇੱਕ ਅਜੀਤਪਾਲ ਸਿੰਘ ਕੋਹਲੀ, ਇੱਕ ਚੇਤਨ ਸਿੰਘ ਜੌੜੇਮਰ, ਜਾਂ ਤੁਸੀਂ ਉਹਨਾਂ ਤੋਂ ਡਰ ਗਏ। ਹੁਣ ਰਹੀ ਗੱਲ ਇਹ ਹੈ ਕਿ ਜਿਹੜਾ ਪਟਿਆਲਾ ਪੁਲਿਸ ਡਰੀ ਆ ਜਾਂ ਲਾਪਰਵਾਹੀ ਲਾ ਲਓ ਜਾਂ ਅਣਗਹਿਲੀ ਲਾ ਲਓ ਜਾਂ ਗੁੰਡਾਗਰਦੀ ਦੇ ਵਿੱਚ ਚੁੱਪ ਕਰਕੇ ਬੈਠੇ ਰਹੇ ਨੇ, ਉਹਦੇ ਵਿੱਚ ਪਟਿਆਲਾ ਪੁਲਿਸ ਦਾ ਕਸੂਰਵਾਰ ਆ ਤੇ ਫਟਕਾਰ ਕਿਹਨੂੰ ਲੱਗੀ ਆ? ਪੰਜਾਬ ਦੇ ਮੁੱਖ ਸਕੱਤਰ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਵੀ ਇੱਕ ਥਾਣੇਦਾਰ ਤੋਂ ਲੈ ਕੇ ਇੱਕ ਐਸਐਸਪੀ ਦੀ ਲਾਪਰਵਾਹੀ ਜਾਂ ਮਿਲੀ ਭੁਗਤ ਦੇ ਕਰਕੇ ਅਫਸਰਾਂ, ਵੱਡੇ ਅਫਸਰਾਂ ਦੀ ਜਵਾਬ ਤਲਬੀ ਹੋ ਰਹੀ ਆ। ਹੁਣ ਉਹ ਕਹਿੰਦੇ ਕਿ ਅਸੀਂ ਕਾਰਵਾਈ, ਚੀਫ ਸੈਕਟਰੀ ਸਾਹਿਬ ਕਹਿ ਰਹੇ ਨੇ ਜੱਜ ਸਾਹਿਬ ਨੂੰ ਅਸੀਂ ਕਾਰਵਾਈ ਕਰਾਂਗੇ, ਤੇ ਕਾਰਵਾਈ ਕਰੋ, ਅਸੀਂ ਜੀ ਕਰ ਦਾਂਗੇ। ਕਹਿੰਦੇ ਨਹੀਂ ਨਹੀਂ, 5 ਵਜੇ ਸਾਨੂੰ ਕਰਕੇ ਦੱਸੋ। ਇਹ ਟਾਈਮ ਮੰਗਦੇ ਕਿਉਂਕਿ ਸਰਕਾਰਾਂ ਲਾਰੇ ਲਾਉਂਦੀਆਂ ਨੇ, ਜਨਤਾ ਨੂੰ ਵੀ ਲਾਰੇ ਲਾਉਂਦੀਆਂ, ਹਾਈ ਕੋਰਟਾਂ ਦੇ ਵਿੱਚ ਵੀ ਲਾਰੇ ਲਾਉਂਦੀਆਂ।
ਪਹਿਲਾਂ ਵੀ ਕਈ ਮਾਮਲੇ ਵੱਡੇ ਹਾਈ ਪ੍ਰੋਫਾਈਲ ਕੇਸਾਂ ਦੇ ਵਿੱਚ ਪੁਲਿਸ ਅਫਸਰਾਂ ਨੂੰ ਬਚਾਉਣ ਦੇ ਲਈ ਕਿੰਨੇ ਰੇੜਕੇ ਪਾਏ ਗਏ, ਲਟਕਾ ਕੇ ਰੱਖਿਆ ਜਾਂਦਾ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਮਸਲਿਆਂ ਨੂੰ।
ਨਹੀਂ ਉਹੀ ਨਾ, ਫਿਰ ਕਹਿੰਦੇ ਨਾ ਕਿ ਕਿਹਦੀ ਮਾਂ, ਕਿੰਨੇ ਕੁ ਬੱਕਰੇ ਦੀ ਮਾਂ ਖੈਰ ਮਨਾਊਗੀ, ਕਿੰਨੇ ਕੁ ਤੁਸੀਂ ਅਫਸਰਾਂ ਨੂੰ ਬਚਾ ਲੋਗੇ, ਮਹੀਨਾ ਬਚਾ ਕੇ ਰੱਖੋ, 2 ਮਹੀਨੇ, 3 ਮਹੀਨੇ। ਹੁਣ ਅੱਜ ਹਾਈ ਕੋਰਟ ਨੇ ਕਿਹਾ ਹੈ ਨਾ ਕਿ 5 ਵਜੇ ਤੱਕ ਨਾਮ ਦੱਸੋ, ਪਰਚਾ ਦਰਜ ਕਰੋ। ਹੁਣ ਉਹ 4 ਅਫਸਰਾਂ ਦੇ ਖਿਲਾਫ ਮੁਕੱਦਮਾ ਦਰਜ ਹੋਊਗਾ, ਉਹਨਾਂ ਨੇ ਕਰਨਾ ਪਊਗਾ ਮੁਕੱਦਮਾ ਦਰਜ। ਵੀ ਹੈਰਾਨੀ ਵਾਲੀ ਗੱਲ ਹੈ ਕਿ ਤੁਹਾਡੀ ਹਾਜ਼ਰੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ ਪਟਿਆਲੇ ਦੇ ਵਿੱਚ ਤੇ ਤੁਸੀਂ ਮੂਕ ਦਰਸ਼ਕ ਬਣ ਕੇ ਬੈਠੇ ਰਹੋ। ਇਵੇਂ ਤੇ ਹੋ ਨਹੀਂ ਸਕਦੇ ਤੁਹਾਡੇ ਸਾਹਮਣੇ ਕਿ ਸਾਨੂੰ ਪਤਾ ਨਹੀਂ ਹੈ। ਉਹ ਜਦੋਂ ਵੀਡੀਓ ਗਈ, ਜਿੰਨਾ ਵੀ ਉਹ ਪਟੀਸ਼ਨਰ ਨੇ, ਜਿਹਨੇ ਪਟੀਸ਼ਨ ਪਾਈ ਆ, ਉਹਨੇ ਸਾਰੇ ਸਬੂਤ ਦਿੱਤੇ ਨੇ। ਤੁਹਾਡੀ ਭਾਵੇਂ ਨੀਅਤ ਨਾ ਖੋਟੀ ਹੋਵੇ, ਤੁਹਾਡੀ ਮਨਸ਼ਾ ਸਾਫ਼ ਹੋਵੇ, ਲੇਕਿਨ ਜਿਹੜੀ ਤੁਹਾਡੀ ਪਟਿਆਲਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਉੱਥੇ ਆਈ ਨਾ, ਉਹ ਸ਼ੱਕੀ ਆ, ਸ਼ੱਕ ਦੇ ਦਾਇਰੇ ਵਿੱਚ ਆ ਗਏ ਨੇ। ਹੁਣ ਦੇਖਦੇ ਆ ਕਿ ਜਿਹੜੇ ਫਾਈਨਲ ਆਰਡਰ ਆਉਣਗੇ ਉਹਦੇ 'ਚ ਕਿਹੜੇ ਕਿਹੜੇ ਖਿਲਾਫ ਮੁਕੱਦਮਾ ਦਰਜ ਹੋਊਗਾ। ਵੱਧ ਤੋਂ ਵੱਧ ਉੱਥੇ ਹੌਲਦਾਰ ਦੇ, ਸਿਪਾਹੀ ਦੇ, ASI ਦੇ, ਸਬ ਇੰਸਪੈਕਟਰ ਦੇ ਵੱਡੇ ਮਸਲਿਆਂ ਤੇ ਵੱਡੇ ਅਫਸਰਾਂ ਦੇ ਖਿਲਾਫ ਮੁਕੱਦਮੇ ਦਰਜ ਹੁੰਦੇ ਆ। ਲਾਰੈਂਸ ਬਿਸ਼ਨੋਈ ਦੇ ਹਾਈ ਕੋਰਟ ਵਾਰ-ਵਾਰ ਕਹਿੰਦੀ ਕਿ SSP ਨਹੀਂ ਕੋਈ ਖਾਲੀ ਛੱਡਿਆ ਜਾ ਰਿਹਾ। ਨਹੀਂ ਜੀ, ਅਸੀਂ ਉਹ ਕਾਰਵਾਈ ਅਸੀਂ ਜੱਜ ਨੂੰ ਦੇ ਦਿੱਤੀ ਜ਼ਿੰਮੇਵਾਰੀ। ਮਤਲਬ ਵੱਡੇ, ਅਸਲ 'ਚ ਛੋਟੇ ਅਫਸਰ ਕਸੂਰਵਾਰ ਨਹੀਂ ਹੁੰਦੇ, ਮੈਨੂੰ ਲੱਗਦਾ ਕਿ ਵੱਡੇ ਅਫਸਰਾਂ ਦਾ ਜ਼ਿਆਦਾ ਕਸੂਰ ਹੁੰਦਾ, ਪਰ ਜਦੋਂ ਉਹਨਾਂ ਦੀ ਕੁਛ ਖਿਲਾਫ ਸਰਕਾਰ ਨੇ ਕਾਰਵਾਈ ਕਰਨੀ ਹੁੰਦੀ ਹੈ ਤੇ ਉਹ ਛੋਟੇ ਅਫਸਰਾਂ ਦਾ ਨੂੰ ਬਲੀ ਦਾ ਬੱਕਰਾ ਬਣਾ ਦਿੰਦੇ ਨੇ। ਇਹਨਾਂ ਨਾਲੋਂ ਤੇ IPS ਅਫਸਰਾਂ ਨਾਲੋਂ ਇੱਕ ASI ਚੰਗਾ ਹੁੰਦਾ ਜਿਹੜਾ ਕੰਟਰੋਲ ਕਰ ਸਕਦਾ। ਉਹਨਾਂ ਦੀਆਂ ਲੱਤਾਂ ਭਾਰ ਝੱਲ ਜਾਂਦੀਆਂ ਨੇ ਕਿਉਂਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਕਿ ਅਸੀਂ ਥਾਣੇਦਾਰ SHO ਲੱਗਣਾ ਕਿ ਨਹੀਂ ਲੱਗਣਾ। IPS ਅਫਸਰ ਔਰ IAS ਅਫਸਰ, ਇਹਨਾਂ ਦੇ ਵਿੱਚ ਜ਼ਿਆਦਾ ਭੁੱਖ ਹੁੰਦੀ ਕਿ ਮੈਂ SSP ਲੱਗਣਾ, ਮੈਂ DC ਲੱਗਣਾ ਵਾ, ਮੈਂ DIG ਲੱਗਣਾ, ਮੈਂ IG ਇਹਨਾਂ 'ਚ ਦਾ ਭੁੱਖ ਹੁੰਦੀ। ਥਾਣੇਦਾਰ ਨੂੰ ਕਹਿੰਦਾ ਆਪਾਂ ਨੂੰ 1.25 ਲੱਖ ਤਨਖਾਹ ਮਿਲਣੀ ਆ, ਆਪਾਂ ਇੱਥੇ ਨਹੀਂ ਤੇ ਉੱਥੇ ਲੱਗ ਜਾਂਗੇ, ਨੌਕਰੀ ਕਰਨੀ ਆ। ਇਹਨਾਂ ਵੱਡੇ ਅਫਸਰਾਂ ਦੇ ਵਿੱਚ ਵੱਡੀ ਲਾਲਸਾ ਹੁੰਦੀ ਆ, ਇਸੇ ਕਰਕੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਹੁਣ ਸ਼ਰੇਆਮ ਤੁਸੀਂ ਲਾਰੈਂਸ ਦੀ ਇੰਟਰਵਿਊ ਕਰਵਾਈ ਆ, ਇੱਕ ਮੁੰਸ਼ੀ, ਰਾਤ ਦੇ ਮੁੰਸ਼ੀ ਵਾਲੇ ਦਾ ਕੀ ਕਸੂਰ ਸੀ, ਉਹਨੂੰ ਸਸਪੈਂਡ ਕਰ ਦਿੱਤਾ। ਔਰ ਇੱਕ ਰਿਟਾਇਰਡ ਬੰਦੇ ਨੂੰ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ CIA inspector ਨੂੰ, ਉਹ ਪਤਾ ਨਹੀਂ ਕਿਹਨੇ ਦਿੱਤੀ ਹੈ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਜੀ ਉਹਨੂੰ ਟਰਮੀਨੇਟ ਕਰ ਦਿੱਤਾ, ਉਹ ਤੇ ਆਲਰੇਡੀ ਉਹਦੀ ਸਰਵਿਸ ਪੂਰੀ ਹੋ ਚੁੱਕੀ। ਇੱਕ ਰਿਟਾਇਰਡ ਬੰਦੇ ਨੂੰ CIA ਦਾ ਇੰਸਪੈਕਟਰ ਲਾਉਣਾ ਕਿੱਡੀ ਵੱਡੀ ਖੇਡ ਸੀ। ਤੇ ਉਹ ਹੁਣ ਸਵਾਲ ਹੈ ਕਿ ਇੱਕ ਨੂੰ ਚਲੋ ਡਿਸਮਿਸ ਹੀ ਕਰ ਦਿੱਤਾ ਨੌਕਰੀ ਤੋਂ, ਤੇ ਦੂਜੇ ਜਿਹੜੇ ਵੱਡੇ ਜ਼ਿੰਮੇਵਾਰ ਸੀ ਐਸਪੀ ਜਾਂ ਐਸਐਸਪੀ, ਉਹਨੂੰ ਲੈ ਕੇ ਹੁਣ ਇਹਨਾਂ ਕਹਿੰਦੇ ਅਸੀਂ ਇੱਕ ਜੱਜ ਨੂੰ ਦੇਤੀ, ਉਹ ਕਹਿੰਦੇ ਤੁਹਾਡੀ ਨਹੀਂ ਮਨਜ਼ੂਰ, ਕਿਉਂਕਿ ਤੁਸੀਂ ਤਾਂ ਪਹਿਲਾਂ ਹੀ ਦੋਸ਼ੀਆਂ ਨੂੰ ਬਚਾ ਰਹੇ ਹੋ। ਇਸੇ ਕਰਕੇ ਉਸ ਕੇਸ ਦੇ ਵਿੱਚ ਵੀ ਹਾਈ ਕੋਰਟ ਨੇ ਆਪਣੇ ਲੈਵਲ ਤੇ ਇੱਕ ਜੱਜ ਦਾ ਨਾਮ ਰਿਕਮੈਂਡ ਕੀਤਾ ਗਾ। ਹੁਣ ਰਹੀ ਗੱਲ ਹੈ ਕਿ ਇਵੇਂ ਲੱਗਦਾ ਹੈ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਜਾਂ ਪੰਜਾਬ ਦੇ ਹੋਮ ਸੈਕਟਰੀ ਸਾਹਿਬ ਨੂੰ ਜਾਂ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ ਹਾਈ ਕੋਰਟ ਦੇ ਵਿੱਚ ਇੱਕ ਦਫ਼ਤਰ ਪੱਕਾ ਬਣਾ ਲੈਣਾ ਚਾਹੀਦਾ। ਹਰ ਰੋਜ਼ ਛੋਟੇ ਅਫਸਰਾਂ ਕਰਕੇ, ਸਰਕਾਰ ਦੀਆਂ ਨੀਤੀਆਂ ਕਰਕੇ ਪੰਜਾਬ ਸਰਕਾਰ ਦੀ ਝਾੜ ਝੰਬ ਹੁੰਦੀ ਆ, ਅਫਸਰਾਂ ਦੀ ਜਵਾਬ ਤਲਬੀ ਹੋ ਰਹੀ ਆ। ਔਰ ਹਾਈ ਕੋਰਟ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਨਾ ਹੋਵੇ ਕਿ ਸਾਨੂੰ ਨਗਰ ਨਿਗਮ ਚੋਣਾਂ ਤੇ ਰੋਕ ਲਾਉਣੀ ਪਵੇ, ਕਿਉਂਕਿ ਪੰਚਾਇਤੀ ਚੋਣਾਂ ਵੇਲੇ ਵੀ ਪੰਜਾਬ aam aadmi party ਦੇ ਐਮਐਲਏ ਨੇ ਬੜਾ ਗੰਦ ਮਚਾਇਆ ਸੀ ਪੂਰਾ, ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਰਦੇ ਰਹੇ। ਇਹਨਾਂ ਹੁਣ ਸਾਬਤ ਹੋ ਚੁੱਕਾ ਇਹਨਾਂ ਦੇ ਵਿੱਚ ਤੇ ਪਿਛਲਿਆਂ ਦੇ ਵਿੱਚ ਕੋਈ ਫਰਕ ਨਹੀਂ ਆ, ਕੋਈ ਫਰਕ ਨਹੀਂ ਆ। ਸਿਰਫ ਚਿਹਰੇ ਬਦਲੇ ਨੇ, ਪੱਗਾਂ ਦੇ ਰੰਗ ਬਦਲੇ ਨੇ, ਹੋਰ ਕੁਝ ਨਹੀਂ ਬਦਲਿਆ ਹੈਗਾ। ਨਾ ਪੰਜਾਬ ਬਦਲਿਆ ਹੈਗਾ। ਜੋ ਅਕਾਲੀਆਂ ਵੇਲੇ, ਜੋ ਕਾਂਗਰਸੀਆਂ ਵੇਲੇ ਮਾਫੀਆ ਚੱਲਦਾ ਸੀ, ਜੋ ਉਹਨਾਂ ਵੇਲੇ ਕਾਨੂੰਨ ਵਿਵਸਥਾ, ਉਹ ਹੁਣ ਕਾਨੂੰਨ ਵਿਵਸਥਾ ਚਾਰ ਕਦਮ ਅੱਗੇ ਹੀ ਆ, ਕਾਨੂੰਨ ਵਿਵਸਥਾ ਵਿਗੜੀ ਹੋਈ ਹੈ ਔਰ ਉਹ ਮਾਫੀਆ ਚੱਲ ਰਿਹਾ, ਉਹ ਮਾਈਨਿੰਗ ਮਾਫੀਆ, ਉਹ ਟਰਾਂਸਪੋਰਟ ਮਾਫੀਆ, ਉਹ ਕੇਬਲ ਮਾਫੀਆ, ਉਹ ਸ਼ਰਾਬ ਮਾਫੀਆ। ਆ ਪਟਿਆਲੇ ਕੀ ਕੁਝ ਹੋਇਆ, ਕਿਵੇਂ ਕੇਬਲ ਖੋਹਣ ਦੀਆਂ ਗੱਲਾਂ ਹੋਈਆਂ ਨੇ, ਸਭ ਕੁਝ ਉਹ ਚੱਲ ਰਿਹਾ ਹੈਗਾ। ਬਸ ਇਹੀ ਹੈ ਕਿ ਪੱਗਾਂ ਦੇ ਰੰਗ ਬਦਲੇ ਨੇ। ਔਰ ਜਿਨ੍ਹਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਤੇ ਬਹੁਤ ਕੰਮ ਕੀਤਾ ਹੈਗਾ, ਮਾਲਵਿੰਦਰਜੀਤ ਸਿੰਘ ਵੜੈਚ ਸਾਹਿਬ, ਉਹ ਕਹਿੰਦੇ ਕਿ ਕੇਸਰੀ ਰੰਗ ਦੀ ਭਗਤ ਸਿੰਘ ਹੋਣਾਂ ਨੇ ਕਦੇ ਵੀ ਪੱਗ ਨਹੀਂ ਬੰਨ੍ਹੀ ਹੈਗੀ, ਤੇ aam aadmi party ਵਾਲੇ ਕੇਸਰੀ ਰੰਗ ਦੀਆਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਭਗਤ ਸਿੰਘ ਸਮਝਦੇ ਹੈਗੇ ਨੇ।